ਸਾਡੇ ਸਾਰੀ ਗ੍ਰਾਮ ਪੰਚਾਇਤ, ਨਗਰ ਨਿਵਾਸੀ, NRI ਵੀਰ, ਦਸ਼ਮੇਸ਼ ਸਪੋਰਟਸ ਕਲੱਬ ਤੇ ਸਾਡੀ ਪੂਰੀ ਛਿੰਝ ਕਮੇਟੀ ਦੇ ਸਹਿਯੋਗ ਨਾਲ ਕਰਵਾਇਆ ਗਿਆ ਆ।
ਹਾਂਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਤੇ ਚਲੋ ਇਸ ਗੱਲ ਦੀ ਵੀ ਖੁਸ਼ੀ ਹੋਈ ਆ, ਕਾਫੀ ਹੱਦ ਤੱਕ ਇਹ ਮੇਲਾ ਸਾਡਾ ਨੇਪਰੇ ਵਧੀਆ ਚੜ੍ਹਿਆ।
ਠੀਕ।
ਕਿਉਂਕਿ ਕੁਸ਼ਤੀਆਂ ਹੁੰਦੀਆਂ, ਜਿਹੜੇ ਦਰਸ਼ਕ ਆ ਉਹ ਕੁਸ਼ਤੀਆਂ ਦੇਖਣ ਆਉਂਦੇ ਆ ਤੇ ਕੁਸ਼ਤੀਆਂ ਆਰ ਪਾਰ ਹੋ ਗਈਆਂ।
ਠੀਕ ਹੈ ਜੀ।
ਇਸੇ ਕਰਕੇ ਹੀ ਸਾਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਆ ਤੇ ਬਾਕੀ ਪਰਮਾਤਮਾ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਇਹ ਮੇਲਾ ਜਿਹੜਾ ਆ, ਇਹ ਅਮਨ ਅਮਾਨ ਨਾਲ ਨੇਪਰੇ ਚੜ੍ਹਿਆ ਆ।
ਕਿੰਨੇ ਕੁ ਮੱਲ ਜਿਹੜੇ ਨੇ ਅੱਜ ਘੁਲੇ?
ਜੀ, 150 ਦੇ ਕਰੀਬ।
ਠੀਕ ਹੈ।
ਘੁਲੇ ਆ ਜੀ।
ਤੇ ਕਿੰਨੇ ਦਿਨ ਦਾ ਪ੍ਰੋਗਰਾਮ ਸੀ ਅੱਜ?
ਇੱਕ ਦਿਨ ਦਾ ਜੀ।
ਮੁੱਖ ਮਹਿਮਾਨ ਵਜੋਂ ਕਿਹਨੂੰ ਬੁਲਾਇਆ ਗਿਆ?
ਮੁੱਖ ਮਹਿਮਾਨ ਜੀ ਸਾਡੇ ਸਾਰੇ ਹੀ ਆ, ਅਸੀਂ ਕੋਈ ਸਪੈਸ਼ਲ ਨਹੀਂ ਦਾ, ਸਾਡੇ ਸਾਰੇ ਆਏ ਜੀ।
ਚੀਫ ਗੈਸਟ ਕੋਈ ਆਇਆ?
ਨਹੀਂ, ਦੇਖੋ, MLA ਸਾਹਿਬ ਆਏ ਹਲਕੇ ਦੇ, ਸਾਡੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸਾਹਿਬ ਆਏ, ਬਚਿੱਤਰ ਸਿੰਘ ਜੀ ਕੋਹਾੜ ਸਾਹਿਬ ਆਏ, ਡਿਪਟੀ ਸਾਹਿਬ ਸ਼ਾਹਕੋਟ, SHO ਸਾਹਿਬ, ਮਤਲਬ ਸਾਡੇ ਸਾਰੇ ਹੀ ਸਤਿਕਾਰਯੋਗ ਆ ਜੀ।
ਸਰ, ਤੁਸੀਂ ਹੋਰ ਪਿੰਡਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ, ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ?
ਬਿਲਕੁਲ ਕਰਨੇ ਚਾਹੀਦੇ ਆ ਜੀ, ਨਸ਼ਿਆਂ ਤੋਂ ਦੂਰ ਹੋ ਕੇ ਇੱਦਾਂ ਦੇ ਉਪਰਾਲੇ ਕਰਨੇ ਚਾਹੀਦੇ ਆ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ ਜੀ। ਠੀਕ ਨਹੀਂ? ਤੇ ਬਾਕੀ ਜਿਹੜੇ ਸਾਡੇ ਇੱਥੇ ਪ੍ਰੈਸ ਆਈ ਆ, ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ
ਕਿੰਨਾ ਇਨਾਮ ਕੀ ਰੱਖਿਆ ਗਿਆ ਹੈ?
1 ਲੱਖ ਆਪਣੇ, ਸੌਰੀ, 1,55,000 ਰੁਪਏ।
ਸਰ, ਕੋਈ ਉੱਦਾਂ ਵੀ ਕੋਈ ਇਨਾਮ ਦਿੱਤਾ, ਕੋਈ ਮੋਟਰਸਾਈਕਲ ਵਗੈਰਾ?
ਨਹੀਂ ਜੀ, ਅਸੀਂ ਜੋ ਨਗਦ ਕੈਸ਼ ਇਨਾਮ।
ਸੁਨੇਹਾ ਕੀ ਦੇਣਾ ਚਾਹੁੰਦੇ ਹੋ ਆਸ ਪੜੋਸ ਦੇ ਪਿੰਡਾਂ ਨੂੰ, ਪੰਚਾਇਤਾਂ?
ਜੀ, ਆਸ ਪਾਸ ਦੇ ਪਿੰਡਾਂ ਨੂੰ ਇਹੀ ਚਾਹੁੰਦੇ ਵੀ ਇੱਦਾਂ ਦੇ ਮੇਲੇ ਹੋਣੇ ਚਾਹੀਦੇ ਆ, ਕਰਾਉਣੇ ਚਾਹੀਦੇ ਆ।
ਪੁਰਾਣੀ ਛਿੰਝ ਤੇ ਹੁਣ ਦੀ ਛਿੰਝ 'ਚ ਕੀ ਫਰਕ ਨਜ਼ਰ ਆ ਰਿਹਾ ਇਸ ਟਾਈਮ?
ਜੀ ਦੇਖੋ, ਪੁਰਾਣੀ ਛਿੰਝ ਥੋੜ੍ਹੀਆਂ ਛਿੰਝਾਂ ਹੀ ਘੱਟ ਹੁੰਦੀਆਂ ਸੀ ਉਸ ਟਾਈਮ।
ਠੀਕ ਹੈ।
ਅੱਜ ਹੋਰ ਹਿਸਾਬ ਨਾਲ ਆ ਚੱਲਦੀਆਂ ਛਿੰਝਾਂ, ਉਸ ਟਾਈਮ 'ਚ ਹੋਰ ਫਰਕ ਹੁੰਦੇ ਸੀਗੇ ਪਹਿਲਵਾਨਾਂ ਨੂੰ। ਚਲੋ ਹੁਣ ਅਸੀਂ ਬੁੱਕ ਕਰਕੇ ਲੈ ਆਉਂਦੇ ਹਾਂ, ਉਸ ਟਾਈਮ 'ਚ ਅਸੀਂ ਤਾਂ ਚਲੋ ਛੋਟੇ ਸੀਗੇ, ਸੁਣਿਆ ਆ ਇੱਦਾਂ ਬਈ ਖਾੜਾ ਕੱਢ ਦਿੰਦੇ ਹੁੰਦੇ ਸੀ, ਮੌਕੇ ਤੇ ਕੁਸ਼ਤੀਆਂ ਪੈਂਦੀਆਂ ਸੀ, ਪਤਾ ਨਹੀਂ ਹੁੰਦਾ ਸੀ ਪਟਕੇ ਤੇ ਕਿਹਨੇ ਘੁਲਣਾ ਆ।
ਠੀਕ ਹੈ ਜੀ।
ਇਸ ਕਰਕੇ ਚਲੋ ਹੁਣ ਜ਼ਮਾਨੇ ਨਾਲ ਸਾਨੂੰ ਵੀ ਚੱਲਣਾ ਪੈਂਦਾ ਆ।
ਠੀਕ ਹੈ।
ਤੇ ਇਸ ਕਰਕੇ ਪੁਰਾਣੇ 'ਚ ਹੁਣ 'ਚ ਫਰਕ ਤੇ ਹੈ ਹੀ ਆ ਜੀ ਥੋੜ੍ਹਾ।
ਠੀਕ ਹੈ।
ਧੰਨਵਾਦ ਜੀ ਤੁਹਾਡਾ। ਦੀਪ ਸਿੰਘ, ਪ੍ਰਧਾਨ ਛਿੰਝ ਕਮੇਟੀ ਮਹੇੜੂ।
ਮੁੱਖ ਗੱਲ ਜੀ, ਪਟਕੇ ਦੇ ਪਹਿਲਵਾਨ ਜੀ ਕਿਹੜੇ ਸਨ?
ਮਿਰਜ਼ਾ ਇਰਾਨ ਪਹਿਲਵਾਨ ਅਤੇ ਧਰਮਿੰਦਰ ਕੋਹਾਲੀ, ਜਿਹਦੇ ਵਿੱਚ ਮਿਰਜ਼ਾ ਇਰਾਨ ਜੇਤੂ ਰਿਹਾ ਸਾਡੀ ਅੱਜ ਦੀ ਇਸ ਛਿੰਝ ਵਿੱਚ।
ਜਿੰਨੀ ਵੀ ਆਡੀਅੰਸ ਸੀ, ਉਹਨਾਂ ਦੇ ਮਨ 'ਚ ਕਿੱਦਾਂ ਉਤਸ਼ਾਹ ਦੇਖਣ ਨੂੰ ਮਿਲਿਆ ਲਾਸਟ?
ਹਾਂਜੀ।
ਜਿੰਨੀ ਵੀ ਆਡੀਅੰਸ ਆਈ ਹੈ, ਉਹਨਾਂ ਦੇ ਮਨ 'ਚ ਕਿੱਦਾਂ ਉਤਸ਼ਾਹ ਦੇਖਣ ਨੂੰ ਮਿਲਿਆ?
ਉਤਸ਼ਾਹ ਬਹੁਤ ਸੀਗਾ ਜੀ, ਬਹੁਤ ਵਧੀਆ।
ਠੀਕ ਹੈ, ਧੰਨਵਾਦ।